ਜਦੋਂ ਅਸੀਂ ਗਏ ਆ, ਅਸੀਂ ਉੱਥੇ ਸਮਾਨ ਆਪਣਾ ਦਿਖਾਇਆ।
ਅੰਮ੍ਰਿਤਸਰ ਏਅਰਪੋਰਟ ਰਾਜਸਥਾਨ।
15 ਕੁ ਮਿੰਟ ਰਹਿੰਦੇ ਸੀ ਜਹਾਜ਼ ਚੱਲਣ 'ਚ, ਜਦ ਨੂੰ ਇਹ ਚੱਲ ਗਿਆ ਤੇ ਇਹਨਾਂ ਨੇ ਉੱਥੇ ਅਨਾਉਂਸ ਕਰ ਦਿੱਤਾ। ਉਹ ਕਹਿੰਦੇ ਕੌਣ ਹੈ? ਮੈਂ ਕਿਹਾ ਅਸੀਂ, ਤੇ ਅਸੀਂ, ਉਹ ਕਹਿੰਦੇ ਇੱਧਰ ਆ ਜਾਓ। ਬਸ ਇਹੀ ਗੱਲ ਹੋਈ। ਉੱਥੋਂ ਫਿਰ ਉਹ ਮੈਨੂੰ ਲੈ ਗਿਆ ਰਾਜਾ ਸੰਸੀ, ਜਿਹੜਾ ਉੱਥੇ ਚੌਂਕੀ ਆ ਏਅਰਪੋਰਟ ਦੀ। ਜਿਹੜੀਆਂ ਆਹ ਚੀਜ਼ਾਂ ਜਿਹੜੀਆਂ 1 ਘੰਟੇ 'ਚ ਕਲੀਅਰ ਹੋ ਸਕਦੀਆਂ, 2 ਘੰਟਿਆਂ 'ਚ ਹੋ ਸਕਦੀਆਂ, ਜਿਹਨੂੰ 7 5 6 ਦਿਨ, ਪਰ ਉਹ ਕਹਿੰਦੇ ਅਸੀਂ ਆਪਣੀ ਹਾਈ ਕਮਿਸ਼ਨਰ ਤੋਂ ਪਤਾ ਕਰਨਾ ਕਿ ਪਾਸਪੋਰਟ ਸਹੀ ਆ। ਹੁਣ ਉਸ ਪਾਸਪੋਰਟ ਤੇ ਮੈਂ ਦੋ ਤਿੰਨ ਵਾਰੀ ਆਇਆ ਵੀ ਆ। ਇਹ ਇਹਨਾਂ ਗੱਲਾਂ ਦਾ ਕਰਕੇ ਉੱਥੇ ਬੱਚੇ ਆਏ ਨੂੰ ਨਹੀਂ ਆ ਰਹੇ। ਝੂਠ ਜਿੰਨਾ ਹਨਾ ਹੁਣ ਬੋਲਦੀ ਸਰਕਾਰ, ਇੰਨਾ ਕੋਈ ਬੋਲਦੀ ਨਹੀਂ। ਇਹਨਾਂ ਨੂੰ ਤਾਂ ਨੱਚਣ ਗਾਉਣ ਚਾਹੀਦਾ।
ਹੁਣ ਗੱਲ ਇੱਕ ਗਲਤੀ ਦੀ ਕਰਦੇ ਹਾਂ। ਪੰਜਾਬ ਪੁਲਿਸ ਦੀ ਉਹ ਗਲਤੀ ਜਿਸ ਨੇ ਇੱਕ ਸ਼ਖਸ ਦੀ ਜ਼ਿੰਦਗੀ ਤਬਾਹ ਕਰ ਦਿੱਤੀ, ਜਿਸ ਨੇ ਇੱਕ ਸ਼ਖਸ ਨੂੰ ਅਜਿਹਾ ਸਦਮਾ ਦਿੱਤਾ ਜਿਸ ਤੋਂ ਸ਼ਾਇਦ ਇਹ ਸਾਰੀ ਜ਼ਿੰਦਗੀ ਉੱਭਰ ਨਾ ਸਕੇ। ਜੀ ਹਾਂ, ਗੱਲ ਉਸ ਸ਼ਖਸ ਦੀ ਕਰਨ ਜਾ ਰਹੇ ਹਾਂ ਜਿਸ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਖੁਦ ਪੰਜਾਬ ਦੇ DGP ਦੇ ਵੱਲੋਂ ਟਵੀਟ ਕੀਤੇ ਗਏ, ਪਰ ਹੁਣ ਜਦੋਂ ਇਸ ਨੂੰ ਰਿਹਾਅ ਕਰ ਦਿੱਤਾ ਗਿਆ, ਪੰਜਾਬ ਪੁਲਿਸ ਨੇ ਗਲਤੀ ਮੰਨੀ ਕਿ ਹਾਂ, ਅਸੀਂ ਗਲਤ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਹੈ, ਤਾਂ ਹਰ ਕਿਸੇ ਨੇ ਚੁੱਪੀ ਸਾਧੀ ਹੋਈ ਹੈ। ਲੋ ਰਿਪੋਰਟ ਵੇਖੋ।
ਜੀ ਹਾਂ, ਏਅਰਪੋਰਟ ਤੇ ਇੱਕ ਅਨਾਉਂਸਮੈਂਟ ਹੁੰਦੀ ਹੈ। ਕੁਝ ਸਮੇਂ ਬਾਅਦ ਸੂਬੇ ਦੇ DGP ਗੌਰਵ ਯਾਦਵ ਦੇ ਵੱਲੋਂ ਕੁਝ ਪੋਸਟਾਂ ਪਾਈਆਂ ਜਾਂਦੀਆਂ ਨੇ। ਇੱਕ ਗਲਤੀ ਹੁੰਦੀ ਹੈ ਤੇ ਇੱਕ ਸ਼ਖਸ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਜਾਂਦੀ ਹੈ। ਜੀ ਹਾਂ, UK ਦੇ ਵਸਨੀਕ ਪਰਮਜੀਤ ਸਿੰਘ ਢਾਡੀ ਨੇ, ਜੋ ਸ਼ਾਇਦ ਲੰਘੇ ਬੀਤੇ 10 ਦਿਨਾਂ ਨੂੰ ਤਾਂ ਉਮਰ ਨਾ ਭੁੱਲ ਪਾਉਣ। ਦਰਅਸਲ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੇ ਸਭ ਤੋਂ ਪਹਿਲਾਂ 5 ਦਸੰਬਰ ਨੂੰ ਆਪਣੇ ਅਧਿਕਾਰਤ ਸੋਸ਼ਲ ਮੀਡੀਆ ਅਕਾਊਂਟ ਤੇ ਢਾਡੀ ਦੀ ਗ੍ਰਿਫਤਾਰੀ ਨੂੰ ਜਨਤਕ ਕੀਤਾ ਸੀ। ਦਹਿਸ਼ਤਗਰਦੀ ਇਲਜ਼ਾਮਾਂ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਗੱਲ ਕਹੀ ਗਈ ਸੀ, ਪਰ ਹੁਣ ਪਰਮਜੀਤ ਸਿੰਘ ਢਾਡੀ ਨੂੰ ਰਿਹਾਅ ਕਰ ਦਿੱਤਾ ਗਿਆ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਸਾਡੇ ਤੋਂ ਗਲਤੀ ਹੋ ਗਈ ਸੀ, ਅਸੀਂ ਗਲਤ ਬੰਦੇ ਨੂੰ ਗ੍ਰਿਫਤਾਰ ਕਰ ਲਿਆ। 5 ਦਸੰਬਰ ਨੂੰ ਪਰਮਜੀਤ ਸਿੰਘ ਢਾਡੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। 2 ਸਤੰਬਰ 2021 ਨੂੰ UAPA, Arms Act, Explosive Act, NDPS Act ਤੇ IPC ਦੀਆਂ ਧਾਰਾਵਾਂ ਤਹਿਤ ਦਰਜ ਹੋਏ ਮਾਮਲੇ 'ਚ ਪਰਮਜੀਤ ਸਿੰਘ ਢਾਡੀ ਦੀ ਗ੍ਰਿਫਤਾਰੀ ਕੀਤੀ ਗਈ। ਪੰਜਾਬ ਦੇ DGP ਗੌਰਵ ਯਾਦਵ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇਸ ਗ੍ਰਿਫਤਾਰੀ ਨੂੰ ਵੱਡੀ ਕਾਮਯਾਬੀ ਵੀ ਦੱਸਿਆ ਸੀ ਤੇ ਦੋ ਵਾਰ ਰਿਮਾਂਡ ਲੈਣ ਤੋਂ ਬਾਅਦ ਪੁਲਿਸ ਨੇ ਅਦਾਲਤ ਨੂੰ ਗਲਤ ਸ਼ਖਸ ਦੀ ਗ੍ਰਿਫਤਾਰੀ ਕੀਤੇ ਜਾਣ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਅਦਾਲਤ ਨੇ ਪਰਮਜੀਤ ਢਾਡੀ ਨੂੰ ਰਿਹਾਅ ਕਰਨ ਦੇ ਹੁਕਮ ਦਿੱਤੇ ਨੇ।
ਜਦੋਂ ਅਸੀਂ ਗਏ ਆ, ਅਸੀਂ ਉੱਥੇ ਸਮਾਨ ਆਪਣਾ ਦਿਖਾਇਆ ਤੇ, ਕਿਉਂਕਿ ਜਦੋਂ ਏਅਰਲਾਈਨ ਤੇ ਅਸੀਂ ਆਪਣਾ ਸਮਾਨ ਦਿਖਾਉਂਦੇ ਹਾਂ ਨਾ, ਉਹ ਪੂਰਾ ਜਿੰਨਾ ਜਿੰਨਾ ਟੀਚੀ ਹੁੰਦਾ ਉਨਾ ਹੀ ਜਾਣ ਦਿੰਦੇ, ਵੱਧ ਨਹੀਂ ਜਾਣ ਦਿੰਦੇ, ਕਿਉਂ ਉਹਨਾਂ ਦੀ ਜ਼ਿੰਮੇਵਾਰੀ ਆ।
ਅੰਮ੍ਰਿਤਸਰ ਏਅਰਪੋਰਟ ਰਾਜਸਥਾਨ
ਅਸੀਂ ਘਰੋਂ ਜੋ ਕੇ ਉਹਨਾਂ ਨੇ ਲੈ ਕੇ ਗਏ, ਅਸੀਂ ਸਮਾਨ ਆਪਣਾ ਦਿਖਾ ਦਿੱਤਾ। ਦਿਖਾ ਕੇ ਅਸੀਂ ਸਾਡਾ ਬੋਰਡਿੰਗ ਪਾਸ ਜਿਹੜਾ ਅਸੀਂ ਲੈਣਾ ਸੀ ਉਹਨਾਂ ਤੋਂ ਲੈ ਕੇ ਅਸੀਂ ਚੱਲ ਗਏ ਇਮੀਗ੍ਰੇਸ਼ਨ ਵਾਲਿਆਂ ਦੇ। ਇਮੀਗ੍ਰੇਸ਼ਨ ਸਾਡਾ ਕਲੀਅਰ ਹੋਇਆ, ਉਹਨੇ ਸਾਰਾ ਚੈੱਕ ਕੀਤਾ, ਸਾਨੂੰ ਕਲੀਅਰ ਕਰਤਾ। ਜੇ LOC ਜਾਰੀ ਕੀਤੀ ਤਾਂ ਇਮੀਗ੍ਰੇਸ਼ਨ ਵਾਲਿਆਂ ਤੇ ਉੱਥੇ ਹੋਣੀ ਚਾਹੀਦੀ ਸੀ। ਤੁਸੀਂ ਮੇਰੀ ਗੱਲ ਸਮਝੇ ਕਿ ਨਹੀਂ? ਉੱਥੇ ਨਹੀਂ ਕਿਸੇ ਨੇ ਪੁੱਛਿਆ, ਚਲੇ ਗਏ। ਗਾਂਹ ਜਾ ਕੇ ਜਿਹੜੀ ਸਿਕਿਉਰਿਟੀ ਹੁੰਦੀ ਆ, ਜਿਹਦੇ ਨਾਲ ਕੋਈ ਇਹੋ ਜਿਹੀ ਚੀਜ਼ ਬੰਦਾ ਜਹਾਜ਼ 'ਚ ਨਾ ਲਿਜਾਵੇ, ਕੋਈ ਸਮਾਨ ਤਾਂ ਚਲ ਗਿਆ, ਉਹਦੇ ਵਿੱਚ ਜੋ ਕੁਝ ਵੀ ਹੁੰਦਾ, ਫਿਰ ਉੱਥੇ ਅਸੀਂ ਗਏ ਆ, ਉੱਥੇ ਸਾਰਾ ਕਲੀਅਰ ਹੋ ਗਿਆ। ਅਸੀਂ ਜਦੋਂ ਐਂਡ ਤੇ ਬਾਹਰ ਜਹਾਜ਼ ਦੀ ਬਾਰੀ 'ਚ ਉੱਥੇ ਜਿਹੜਾ ਸਟੇ ਰੂਮ ਸੀ ਉੱਥੇ ਬੈਠੇ ਸੀ, ਕਿ ਉਹ ਟਾਈਮ ਰਹਿੰਦਾ ਸੀ ਅਜੇ ਅੱਧਾ ਘੰਟਾ ਚੱਲਣ 'ਚ। ਅੱਧੇ ਘੰਟੇ ਬਾਅਦ ਜਦੋਂ ਅਸੀਂ ਉੱਥੇ ਗਏ ਆ ਤੇ ਟਾਈਮ ਦੇ ਨਾਲ ਹੀ ਤਕਰੀਬਨ ਉਸ ਵੇਲੇ 15 ਕੁ ਮਿੰਟ ਰਹਿੰਦੇ ਸੀ ਜਹਾਜ਼ ਚੱਲਣ 'ਚ, ਜਦ ਨੂੰ ਇਹ ਚੱਲ ਗਿਆ ਤੇ ਇਹਨਾਂ ਨੇ ਅਨਾਉਂਸ ਕਰ ਦਿੱਤਾ, ਤੇ ਇਹਨਾਂ ਨੇ ਉੱਥੇ ਅਨਾਉਂਸ ਕਰ ਦਿੱਤਾ। ਉਹ ਕਹਿੰਦੇ ਕੌਣ ਆ? ਮੈਂ ਕਿਹਾ ਅਸੀਂ ਹਾਂ। ਤੇ ਅਸੀਂ, ਉਹ ਕਹਿੰਦੇ ਇੱਧਰ ਆ ਜਾਓ। ਬਸ ਇਹੀ ਗੱਲ ਹੋਈ। ਉੱਥੋਂ ਫਿਰ ਉਹ ਮੈਨੂੰ ਲੈ ਗਿਆ ਰਾਜਾ ਸੰਸੀ ਜਿਹੜਾ ਉੱਥੇ ਚੌਂਕੀ ਆ ਏਅਰਪੋਰਟ ਦੀ।
ਪਰਮਜੀਤ ਸਿੰਘ ਢਾਡੀ ਦਾ ਕਹਿਣਾ ਸੀ ਕਿ ਅੱਜ ਪੰਜਾਬ ਦੇ ਹਾਲਾਤ ਇਹ ਬਣ ਚੁੱਕੇ ਨੇ ਕਿ ਕੋਈ ਵੀ NRI Punjab ਆਉਣਾ ਪਸੰਦ ਨਹੀਂ ਕਰਦਾ। ਉਹ ਪਾਕਿਸਤਾਨ ਨਨਕਾਣਾ ਸਾਹਿਬ ਮੱਥਾ ਟੇਕ ਕੇ ਆਏ ਸੀ, ਸ਼ਾਇਦ ਇਸੇ ਲਈ ਉਹਨਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਵੇਖਿਆ ਗਿਆ। ਜੋ ਗਲਤਫਹਿਮੀ ਚੰਦ ਘੰਟਿਆਂ 'ਚ ਦੂਰ ਕੀਤੀ ਜਾ ਸਕਦੀ ਸੀ, ਉਸੇ ਲਈ ਕਈ ਦਿਨ ਲਗਾ ਦਿੱਤੇ ਗਏ।
ਜਿਹੜੀ ਪੁਲਿਸ ਦੀ ਇੱਥੇ ਦੀ ਜਾਂ ਗਵਰਨਮੈਂਟ ਦੀ ਆ, ਉਹਨਾਂ ਦੀ ਵੀ ਜ਼ਿੰਮੇਵਾਰੀ ਆ। ਪਰ ਜਿਹੜੀਆਂ ਆਹ ਚੀਜ਼ਾਂ ਜਿਹੜੀਆਂ 1 ਘੰਟੇ 'ਚ ਕਲੀਅਰ ਹੋ ਸਕਦੀਆਂ ਏ, 2 ਘੰਟਿਆਂ 'ਚ ਹੋ ਸਕਦੀਆਂ, ਜਿਹਨੂੰ 7 5 6 ਦਿਨ, ਪਰ ਉਹ ਕਹਿੰਦੇ ਅਸੀਂ ਆਪਣੀ ਹਾਈ ਕਮਿਸ਼ਨਰ ਤੋਂ ਪਤਾ ਕਰਨਾ ਕਿ ਪਾਸਪੋਰਟ ਸਹੀ ਆ। ਹੁਣ ਉਸ ਪਾਸਪੋਰਟ ਤੇ ਮੈਂ 2-3 ਵਾਰੀ ਆਇਆ ਵੀ ਆ, ਠੀਕ ਹੈ ਨਾ? ਤਾਂ ਹੁਣ ਵਾਹਿਗੁਰੂ ਜਾਣਦਾ ਵੀ ਕੀ ਥਿਊਰੀ ਸੀ ਇਹ। ਇਹਨਾਂ ਗੱਲਾਂ ਦਾ ਕਰਕੇ ਉੱਥੇ ਬੱਚੇ ਆਏ ਨੂੰ ਨਹੀਂ ਆ ਰਹੇ। ਇੱਥੋਂ ਦੀ ਵੀ ਭੱਜ ਹੀ ਰਹੇ, ਇੱਥੇ ਕੌਣ ਆ? ਮੈਂ ਕਹਿੰਦਾ ਜੇ ਕਿਸੇ ਨੂੰ ਬੰਦੇ ਨੂੰ ਉਦਾਂ ਹੀ ਕਹਿ ਦੇਵੇ ਵੀ ਲੈ ਵੀ ਮੈਂ ਤੈਨੂੰ ਪੱਕਾ ਹੀ ਇੰਗਲੈਂਡ ਨੂੰ ਲੈ ਜਾਣਾ, ਕਹਿੰਦਾ 20 ਲੱਖ ਲੈਣਾ, 50 ਲੱਖ ਲੈਣਾ, ਹੁਣੇ ਦੇ ਦੇਣਾ ਜ਼ਮੀਨ ਜਮੂਨ ਵੇਚ ਕੇ ਮੈਨੂੰ ਲੈ ਜਾ। ਝੂਠ ਜਿੰਨਾ ਹਨਾ ਹੁਣ ਬੋਲਦੀ ਸਰਕਾਰ, ਇੰਨਾ ਕੋਈ ਬੋਲਦੀ ਨਹੀਂ। ਇਹਨਾਂ ਨੂੰ ਤਾਂ ਨੱਚਣ ਗਾਉਣ ਚਾਹੀਦਾ। ਇਹੋ ਕੰਮ ਕਰਨ, ਇਹਨਾਂ ਦੀ ਵੱਸ ਦਾ ਰੋਗ ਨਹੀਂ।
ਜੀ ਹਾਂ, ਪੰਜਾਬ ਪੁਲਿਸ ਦੀ ਇਸ ਗਲਤੀ ਤੋਂ ਬਾਅਦ ਪੰਜਾਬ ਪੁਲਿਸ ਤੋਂ ਸਵਾਲ ਪੁੱਛਣੇ ਤਾਂ ਬਣਦੇ ਨੇ ਕਿ ਆਖਰ ਪੁਲਿਸ ਪ੍ਰਸ਼ਾਸਨ ਨੇ ਕਿਵੇਂ ਕੀਤੀ ਇੰਨੀ ਵੱਡੀ ਗਲਤੀ? ਕਿਹੜੀ ਖੁਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਸੀ UK ਦੇ ਨਾਗਰਿਕ ਪਰਮਜੀਤ ਸਿੰਘ ਢਾਡੀ ਦੀ ਗ੍ਰਿਫਤਾਰੀ? ਇੰਨਾ ਖਤਰਨਾਕ ਧਾਰਾਵਾਂ ਤਹਿਤ ਗਲਤ ਸ਼ਖਸ ਦੀ ਗ੍ਰਿਫਤਾਰੀ ਕਿਵੇਂ ਹੋਈ? ਕੀ ਇੰਨੇ ਕੱਚੇ ਕੰਮ ਦੀ ਉਮੀਦ ਪੁਲਿਸ ਵਿਭਾਗ ਤੋਂ ਕੀਤੀ ਜਾ ਸਕਦੀ ਹੈ? ਕਿ ਹੁਣ ਪਰਮਜੀਤ ਸਿੰਘ ਢਾਡੀ ਤੋਂ ਮਾਫੀ ਮੰਗੇਗੀ ਪੰਜਾਬ ਪੁਲਿਸ? ਪਰਮਜੀਤ ਸਿੰਘ ਢਾਡੀ ਦੀ ਮਾਣਹਾਨੀ ਲਈ ਕੌਣ ਜ਼ਿੰਮੇਵਾਰ?
ਤੇ ਇਹਨਾਂ ਸਵਾਲਾਂ ਦਾ ਕੋਈ ਜਵਾਬ ਹੈ ਤਾਂ ਦੱਸੋ ਕੀ ਸਮਝੀਏ। ਜਲੰਧਰ ਤੋਂ ਪ੍ਰਭਮੀਤ ਸਿੰਘ ਦੇ ਨਾਲ ਬਿਊਰੋ ਰਿਪੋਰਟ, PTC news.